ਕਿਹੜਾ ਕਿਹੜਾ ਕੁੱਤਾ ਲੈਣਾ?
ਪੱਦ।
ਪੱਗ ਪੱਗ।
ਆਹ ਐਕਸਰਸਾਈਜ਼ ਦੱਸਣ ਲੱਗਾ ਕੋਈ ਤੁਹਾਨੂੰ।
ਚਲੋ।
ਹਾਂ।
ਵਨ।
ਵਨ, ਹਾਂ।
ਅੱਛਾ।
ਟੂ, ਅੱਛਾ।
ਇਹ ਕਾਹਦੇ ਲਈ ਆ?
ਇਹ ਮਸਲਾ ਵੱਡੇ।
ਸਟੈਪ ਵੱਡਾ ਹੁੰਦਾ ਕਹਿੰਦਾ।
ਮਾਮਾ, ਲਾਂਗ ਵੱਡੀ ਹੁੰਦੀ ਆ।
ਸਤਿ ਸ਼੍ਰੀ ਅਕਾਲ ਜੀ, ਕਰਦੇ ਨਵੇਂ ਵਲੋਗ ਇਸ ਕਰਦੇ। ਆਪਾਂ ਚੱਲੇ ਮਿਹਨਤ ਲਾਉਣ ਤੇ ਅੱਗੇ ਅੱਗੇ ਤੁਹਾਨੂੰ ਦੱਸ ਰਿਹਾ ਵਰਕਆਊਟ ਤੇ ਅੱਗੇ ਮੈਂ ਚਾਹ।
ਤੁਸੀਂ ਕਿਹੜੀ ਗੇਮ ਕਰਦੇ ਭਾਜੀ?
ਮੈਂ ਹਾਈ ਜੰਪ।
ਓਕੇ, ਨਾਲ ਹੋਰ?
ਹੋਰ ਪਸਿੰਟਾ।
ਪਸੈਂਟਾ।
ਹਾਂਜੀ।
ਠੀਕ ਹੈ। ਇਹ ਕੌਣ ਹੈ?
ਇਹ ਮੇਰਾ ਸੋਹਣਾ ਪੁੱਤ।
ਕੌਣ ਹੈ?
ਓਏ ਚੱਲ, ਤੇਰੀ ਮਿਹਨਤ ਲਾਉਂਦਾ ਅੱਗੇ ਮੈਂ ਲੋ ਮਿਹਨਤ ਲਾਉਂਦਾ।
ਡੰਡ ਲਾ ਗਿਆ।
ਚੱਲ ਡੰਡ ਲਾ ਬਾਹਰ ਤੂੰ।
ਲੱਤਾਂ ਨਾਲ ਕਿਹੜੇ ਡੰਡ ਹੁੰਦੇ?
ਥ੍ਰੀ ਫੋਰ।
ਜਿਹੜੇ ਇਹ ਲਾਉਂਦਾ।
ਲੱਤਾਂ ਨਾਲ ਕਿਹੜੇ ਡੰਡ ਹੁੰਦੇ ਹੈ?
ਵਨ ਲਾ ਵਨ।
ਬਾਹਾਂ।
ਟੂ, ਥ੍ਰੀ।
ਤਾੜੀ ਮਰਾ ਨਾਲ।
ਫੋਰ।
ਤਾੜੀ।
ਵਨ।
ਹਾਂ।
ਟੂ, ਥ੍ਰੀ, ਫੋਰ, ਫਾਈਵ, ਸਿਕਸ, ਸੈਵਨ।
ਹੂੰ ਹੂੰ ਹੂੰ
ਹਾਂਜੀ ਵੀਰ ਜੀ, ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਨਸ਼ੇ ਛੱਡੋ, ਮਿਹਨਤ ਕਰੋ। ਨਸ਼ਾ ਛੱਡੋ, ਮਿਹਨਤ ਕਰੋ।
ਨਸ਼ੇ ਛੱਡੋ, ਮਿਹਨਤ ਕਰੋ।
ਓਏ ਆਪਾਂ ਉਹ ਸਿਆਣਾ ਹੀ ਨਹੀਂ।
ਉਹ ਵੇਖ, ਉਹ ਕਿੱਡਾ ਸੋਹਣਾ।
ਗਿਆ ਕਿ ਨਹੀਂ ਆਪਣੇ ਟਿਕਾਣੇ?
ਓਏ ਭੋਲੂ, ਇਹ ਦੋਵੇਂ ਹੀ ਕੱਲ ਚੱਲ ਜਾਣੇ ਆ, ਉਹ ਵੀ ਚੱਲ ਜਾਣਾ ਵਾ।
ਉਹ ਜਰੀ।
ਚਲ ਆ ਵੀ ਜਾਣਾ ਜੇ। ਇੱਕੋ ਭਜਣਾ ਸਾਡੇ ਕੋਲ ਆ ਜਿਹੜਾ
ਇਹ ਕਿਉਂਕਿ ਇਹ ਕਿਸੇ ਨੇ ਖਰੀਦਣਾ ਨਹੀਂ।
ਇਹੋ ਹਾਂ, ਇਹਦੀ ਮਾਰਕੀਟ ਜ਼ੀਰੋ ਆ।
ਜ਼ੀਰੋ।
ਨਸਲ ਕਿਹੜੀ ਹੈ?
ਲੈਬਰਾ।
ਨਹੀਂ ਨਹੀਂ, ਲੈਬਰਾ ਨਹੀਂ ਆ, ਉਹ ਆ ਦੂਜੀ ਦੇਸੀ।
ਦੇਸੀ।
ਓਏ।
ਕਿਉਂਕਿ ਇਹ ਇਹ ਪਾ ਪਾਲਤੂ ਤੇ ਹੈ ਵਾ, ਪਰ ਇਹਤੇ ਖਰਚਾ ਬਹੁਤ ਆ।
ਹਾਂ।
ਇਹਦੇ ਦੰਦਾਂ
ਇਹਦੇ ਸ਼ੌਂਕ ਬਹੁਤ ਨੇ। ਇਹ ਕੁੱਤਾ ਥੋੜਾ ਜਿਹਾ ਰਿਪੇਅਰ ਹੋਣ ਵਾਲਾ ਵਾ, ਦੰਦ ਪੈ- ਇਹ ਤਾਰ ਪੈਣ ਵਾਲੀ ਦੰਦਾਂ।
ਨਾਸਾਂ ਪੈਣ ਵਾਲੀਆਂ, ਦੰਦ ਪੈਣ ਵਾਲੇ ਆ। ਉਹਨੇ ਦੇ ਚਾਰ ਕੁੱਤੇ ਆਏ ਤੇ ਜਿੰਨੇ ਚ ਇੱਕ ਤਿਆਰ ਹੋਣਾ।
ਓਏ ਬੱਗਿਆ। ਹਾਂ, ਕੀ ਕਹਿਣਾ ਚਾਹੇਗਾ ਇਹਦੇ ਬਾਰੇ?
ਅੱਜ ਕੀ ਅਰੇ ਸਪ੍ਰਿੰਟਾਂ ਲਾਉਣੀ?
ਨਹੀਂ, ਪਸਿੰਟਾ।
ਹਾਂ।
ਤੇ ਆਉਂ ਵਨ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਹੁਣ ਦੱਸੀ ਹੋਰ ਕਿਹੜੀ?
ਪਸਿੰਟਾ।
ਆਹ ਐਕਸਰਸਾਈਜ਼ ਦੱਸਣ ਲੱਗਾ ਕੋਈ ਤੁਹਾਨੂੰ।
ਚਲੋ।
ਹਾਂ।
ਵਨ।
ਵਨ, ਹਾਂ।
ਅੱਛਾ।
ਟੂ, ਅੱਛਾ।
ਇਹ ਕਾਹਦੇ ਲਈ ਆ?
ਇਹ ਮਸਲਾ ਵੱਡੇ।
ਸਟੈਪ ਵੱਡਾ ਹੁੰਦਾ ਕਹਿੰਦਾ।
ਮਾਮਾ, ਲਾਂਗ ਵੱਡੀ ਹੁੰਦੀ ਆ।
ਸਟੈਪ ਵੱਡਾ। ਹੋਰ ਇਹ ਇਹ ਵੀ ਉਹੀ ਆ।
ਨਹੀਂ, ਇਹ ਕਹਿ ਲੱਤ ਇੱਥੋਂ ਚੁੱਕ, ਇੱਥੋਂ ਲਿਆਉਣੀ।
ਇਹ ਤੇ ਉਹ ਗੱਲ ਹੋ ਗਈ, ਇੱਥੋਂ ਫੁੱਲ ਫੜਦੇ ਆ, ਇੱਥੇ ਸੁੱਟ ਦੇਣੇ ਆ।
ਆਹੋ, ਤੇ ਇੱਥੇ ਕਰਨਾ ਕੁੱਖ ਨਹੀਂ, ਆਹੀ ਆ।
ਹੋਰ ਐਕਸਰਸਾਈਜ਼ ਕਿਹੜੀ ਹੋਰ?
ਹੋਰ ਚਪੇੜਾਂ ਨਹੀਂ ਖਾਣੀਆਂ।
ਆਹੋ, ਮਿੱਟੀ ਖਾਣੇ ਕੋ।
ਖਾਣੇ ਕੋ।
ਉਹ ਵੀ ਆਉਣ ਹੀ ਵਾਲਾ ਹੋਣਾ ਸੀ ਸੱਚ, ਉਹਨੂੰ ਲੈ ਕੇ ਨਹੀਂ ਆਇਆ।
ਆ ਫੋਨ ਕਰਨਾ ਹੁਣ।
ਉਹਨੂੰ ਇਹ ਤੂੰ ਲੈ ਜਾਣਾ।
ਆਹੋ।
ਚੱਲੀਏ, ਦੋਵੇਂ ਜਾਂਦੇ ਯਾਰ।
ਬੁਲਟ ਲਾਇਓ ਲਾਲ।
ਲਾਲ ਕਿੱਥੇ? ਝੋਟਾ ਪਰਾ।
ਕਿਹੜਾ?
ਝੋਟਾ ਲਾਲ।
ਲਾਲ ਕਿੱਲਣ ਕਿਉਂ ਡਿਆ ਇਹਨਾਂ?
ਉਦਾਂ ਹੀ।
ਚੱਲ ਕੱਲ ਹੈਗੀ ਆ ਮੀਟਿੰਗ ਤੇ ਸਤਾਰਾਂ ਤਰੀਕ ਨੂੰ ਬੋਰਡ ਦੇ ਪੇਪਰ।
ਹਾਏ ਮੈਂ ਨਕਲ ਮਾਰ ਕੇ ਲੈ ਲਈ।
ਬੋਰਡ ਦੇ ਪੇਪਰ। ਓ ਆਹੋ।
ਅੱਠਵੀਂ ਇਹ ਤੁਰੇ ਹੋਣੀ।
ਅੱਜ ਸਾਈਨ ਕਰਤੇ ਲੋ ਨੰਬਰ ਤੇ।
ਹਾਂ।
ਕਿ ਕਿਸ ਤਰ੍ਹਾਂ ਕੀਤੀ?
ਪਹਿਲਾਂ ਪੰਜਾਬੀ,
ਨਹੀਂ ਨਹੀਂ, ਇਸ ਤਰ੍ਹਾਂ ਕਰਕੇ ਦੱਸ ਜਿਹੜੀ ਕਿੱਦਾਂ ਦੀ ਕੀਤੀ ਸਾਈਨ।
ਇਹ ਪਹਿਲਾਂ ਪੰਜਾਬੀ ਹੈ, ਇੰਗਲਿਸ਼ ਹੈ।
ਹਾਂ ਹਾਂ।
ਤੇ ਫਿਰ ਮੈਂ ਕਹਿੰਦਾ ਇੰਨਾ ਸੂਟ ਆ ਤੇ ਨਾਮ ਹੀ ਲਿਖਣਾ ਉਹਨਾਂ ਵਧੀਆ ਇੰਗਲਿਸ਼।
ਤੇਰੇ ਸਿਖਾਇਆ ਕਿਹਨੇ ਨਾਂ ਲਿਖਣਾ ਤੈਨੂੰ? ਤੁਸੀਂ।
ਨਹੀਂ ਤੁਸੀਂ
ਤੇ ਚਪੇੜਾਂ ਕਿਸ ਤਰ੍ਹਾਂ ਵੱਜੀਆਂ ਸੀ, ਤੈਨੂੰ ਯਾਦ ਆ ਉਹ ਜਿਹੜੀਆਂ?
ਉਹ ਨਹੀਂ
ਇਹਨੂੰ ਕੰਨ ਫੜ ਕੇ ਮੈਂ ਕਿਹਾ ਲਿਖ ਹਰ ਪੇਜ ਸਪੈਲਿੰਗ। ਘੱਟੋ ਘੱਟ ਧਿਆਨਪੁਰ ਤੱਕ ਹੀ ਜਾਂਦਾ ਸਿਖਾ ਦੇ। ਇੱਥੋਂ ਵਾਟ ਹੈਗੀ ਆ ਬਸ ਪੰਜ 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 ਛੇ ਕਿਲੋਮੀਟਰ ਦੀ।
ਲੰਗੇ ਨੇ ਮੈਨੂੰ ਸਿੰਘ ਨੇ ਪਿਸਾ ਤੇ ਲੰਗੇ ਨੇ।
ਕਿੰਨੇ ਸਿੰਘ ਦੇ ਲੱਗਾ ਕੌਣ ਆ?
ਡਰਾਈਵਰ ਸਾਹਿਬ ਆਪਣੇ
ਕੀ ਕੀ ਨਾਮ ਆ?
ਕੀ ਨਾ
ਡਰਾਈਵਰ।
ਨਾ ਪੁੱਠਾ ਨਾ ਲਿਆ ਕਰ।
ਬਲਾਵਲੀ
ਉਹ ਵੇਖੋ ਬੈਠਾ ਹੀ ਇੱਕ ਭੁੱਲ ਵੀ ਆ, ਭੁੱਲ ਵੀ।
ਖੇਡਦੇ ਰਹਿੰਦੇ ਕੁੱਤੇ, ਬਹੁਤ ਐਕਟਿਵ ਆ।
ਔਰ ਇਹ ਮੈਂ ਛੋਣਾ ਪੁੱਤ।
ਹਾਂਜੀ, ਕੁੱਤੇ ਬਹੁਤ ਐਕਟਿਵ ਆ। ਜੇ ਕਿਸੇ ਵੀ ਵੀਰ ਨੇ ਕਿਸੇ ਵੀ ਤਰ੍ਹਾਂ ਦਾ ਪੱਪੀ ਲੈਣਾ ਹੋਵੇ, ਸਾਡੇ ਨਾਲ ਸੰਪਰਕ ਕਰਿਓ। ਫਿਲਹਾਲ ਦੋ ਹੀ ਮੰਗਾਏ ਆ, ਬਾਕੀ ਆਰਡਰ ਤੇ ਆ ਹਨਾ।
ਇਹ ਵੀ ਸੇਲ ਤੇ ਆ, ਚਲ ਗਏ।
ਜਦੋਂ ਕੋਈ ਵੀਰ
ਉਹ ਕਿੱਥੇ ਆ
ਜੋ ਮਰਜ਼ੀ ਮੌਕੇ ਤੇ ਮੌਕੇ ਸਾਰੇ ਅਵੇਲੇਬਲ ਕਰ ਦਿਆਂਗੇ।
ਕਹਿ ਰਹੇ ਦੋ ਚਾਰ ਦਿਨ। ਹਾਂ,
ਪੈਟ ਬੋਲ?
ਪੈਤ ਬੋਲ ਨਾ ਹੈ ਤੇ ਸਹੀ ਆ।
ਅੱਜ ਹਾਂ ਅੱਜ ਲਿਆ- ਰਾਤੀ ਲਿਆਂਦਾ ਅਮਰੀਕਨ ਪੈਟਬੁਲ, ਉਹ ਵੀ ਸੇਲ ਹੋ ਗਿਆ, ਨਾਲ ਦੀ ਨਾਲ ਹੀ ਸੇਲ
ਆ ਵੇ ਜਰਮਨ ਸ਼ਾਵੜ ਵੀ ਲਿਆਂਦਾ ਸੀ, ਉਹ ਵੀ
ਆਓ ਉਹ
ਕਰਤੇ ਜੀ।
ਸੇਲ ਹੋ ਗਿਆ।
ਹਾਂ,
ਦਰ ਕੁੱਤੇ ਦਾ ਲੈ ਕੋਲ ਲਾ
ਆ ਨਹੀਂ ਸੇਲ ਹੁੰਦਾ ਬਸ।
ਤੇ ਬੱਗੇ ਐਦਾਂ ਕਰ, ਆ ਕੈਨ ਧੋ।
ਕੀ ਲੱਗਣਾ ਮੰਨ।
ਉਹ ਨਹੀਂ, ਪਾਣੀ ਮਾਰ ਲਾ ਤੇ ਇਹਨਾਂ ਨੂੰ ਕੁੰਡਿਆਂ ਨੂੰ ਮਾਰ ਲਈ ਚੱਕਣਾ।
ਨਾ ਨਾ, ਰਗੜਾ ਨਹੀਂ, ਜੂਸ ਨਹੀਂ ਲੈ ਕੇ ਆਉਣਾ। ਹਾਂ ਹਾਂ, ਚੱਲ ਫਿਰ ਹੋ ਜਾ ਮੇਰਾ ਵੀਰ।
ਓਕੇ ਠੀਕ ਹੈ। ਉਹ ਜਿੱਪਾ ਉਹ ਪੈਟ ਬੋਲ ਨਾ ਲੈ ਕਰੋ ਕੁੱਤਾ ਪਰ ਲਾਤੀ ਜਾਲ ਬਣੀ ਖਾਈ ਚੀਕੀ ਜਾਏ। ਫੇਰ ਮੈਂ ਦੋ ਵਾਰ ਉਠਾ ਪਹਿਲਾਂ
ਹਾਂ
ਉਹ ਜਦੋਂ ਦਾ ਕੀ ਉਹ ਇੱਕ ਮਿੰਟ, ਉਹ ਪਾਇਆ ਸੀ ਪਿੰਜਰੇ 'ਚ, ਇੱਕ ਪਾਇਆ ਸੀ ਮੰਜੀ ਤੇ।
ਪਹਿਲਾਂ
ਹਾਂ,
ਉਹ ਵੇਖ ਕੇ ਚੂਕਦਾ ਸੀ ਕਿ ਜਿਹੜਾ ਵੱਡੀਆਂ ਨਾਸਾਂ ਵਾਲਾ, ਫਿੱਸੀਆਂ ਵਾਲਾ, ਉਹ ਮੰਜੀ ਤੇ ਕਿਉਂ ਪਾਇਆ?
ਨਿੱਕੇ ਨਾਲ ਸਾਲ।
ਮੈਂ ਕੰਧ ਵੱਜਾ ਸੰਦੀਪ
ਆਹੋ,
ਉਹ ਨਹੀਂ, ਇਹਦੀ
ਦੇ।
ਤਾਂ ਕਰਕੇ ਉਹਨਾਂ ਵਰਗਾ ਹੀ ਆ ਬੜਾ।
ਵੈਸੇ ਨੱਕ ਪੈਟ ਉਹਦੇ ਵਰਗਾ ਹੀ। ਨਾ ਨਾ, ਉਹ ਕਿਹੜਾ ਨਾਂ ਸੀ?
ਪੱਗ ਪੱਗ ਵਰਗਾ ਹੀ ਆ।
ਪੱਗ, ਪੱਗ ਵਰਗਾ ਹੀ। ਬੱਗੇ ਕੋਈ ਦਾ ਇੱਕ ਫੇਵਰੇਟ ਕੁੱਤਾ ਹੈਗਾ, ਕਿਹੜਾ ਕੁੱਤਾ ਵਾ?
ਪੱਦ ਪੱਦ
ਕੀ?
ਉਹ ਕਿੱਦਾਂ ਦਾ ਹੁੰਦਾ?
ਪੱਦ ਨਸ਼ਾ ਫਿਸੀਆਂ ਵਾਲਾ ਵਾ।
ਉਹ ਕਿੱਦਾਂ ਦਾ?
ਕਿਹੜਾ ਕਿਹੜਾ ਕੁੱਤਾ ਲੈਣਾ?
ਪੱਦ
ਪੱਗ ਪੱਗ
ਪੱਦ ਪੱਦ ਪੱਗ ਬੱਗ ਬੱਗ।
ਪੱਗ। ਕਿਹੜਾ ਕੁੱਤਾ? ਕਿਹੜਾ ਕੁੱਤਾ? ਤੂੰ ਕਿਹੜਾ ਕੁੱਤਾ?
ਮੈਂ ਬੱਗ।
ਪੱਗ।
ਚੱਲ ਧੋਲਾ ਕਹਿਣ ਤੇ ਚੱਲੀਏ ਫਿਰ।
ਲਓ ਜੀ, ਜੋ ਚਾਹੁੰਦੇ ਆ ਉਹੋ ਹੀ ਹੋ ਗਿਆ, ਮਹਾਰਾਜ ਨੇ ਕੀਤਾ। ਉਧਰ ਚੱਲਣ ਦੀ ਮਿਹਨਤ, ਕੋਚ ਸਾਹਿਬ ਆ ਉਧਰ ਹਾਈ ਜੰਪ, ਪੋਲ ਵਾਲਟ, ਸਪ੍ਰਿੰਟਿੰਗ। ਇੱਧਰ ਗੇਮ ਚੱਲਣ ਦੀ ਕਬੱਡੀ, ਇੱਧਰ ਵੀ ਕੋਚ ਸਾਹਿਬ ਆ। ਤੇ ਕੋਚ ਸਾਹਿਬ ਰੱਖ ਕੇ ਬੱਚਿਆਂ ਦੀ ਮਿਹਨਤ ਕਰਾਉਂਦੇ ਆ, ਬਾਕੀ ਆਪਣੀ ਮਿਹਨਤ ਲਾਉਂਦੇ ਆ। ਨਾਲ ਨਾਲ ਜਿਹੜੇ ਬੱਚੇ ਨਵੇਂ ਆ, ਨਿਊ ਐਡਮਿਸ਼ਨ ਲਾ ਲਓ, ਤੇ ਉਹਨਾਂ ਨੂੰ ਟ੍ਰੇਨ ਕਰਨ ਦੇ ਆ। ਤਾਸ਼ੀਆਂ ਕਰ ਗੱਲਬਾਤ ਵੀਰਾਂ ਨਾਲ, ਤੇ ਮੈਂ ਇੱਕ ਸੈੱਟ ਮਾਰਨਾ ਡੰਡਾ ਦਾ। ਕੋਚ ਦੀ ਮਿਹਨਤ ਵੀ ਦਿਖਾਈ ਸਾ, ਸਪ੍ਰਿੰਟ ਦਿਖਾਈ ਉਹਦੀ।
ਜ਼ਰੂਰ ਜ਼ਰੂਰ ਜ਼ਰੂਰ। ਇੱਧਰ ਜਿਹੜੇ ਬੱਚੇ ਆ, ਲਾ ਲਓ ਨਵੇਂ ਨਕੋਰ ਨਹੀਂ ਆ, ਨਵੇਂ ਨਹੀਂ ਆ ਇਹਨਾਂ ਦੇ ਜੇ ਲਾ ਲਓ। ਹਾਂ, ਤੇ ਲੱਭੇ ਨਹੀਂ ਕਬੱਡੀ ਵਾਲੇ ਹਜੇ, ਇਹਨਾਂ ਦੀ ਵੀ ਗੇਮ ਲਾਇਆ ਕਰਨੀ ਆ। ਤੇ ਹੁਣ ਆਪਾਂ ਚੱਲਦੇ ਆ ਤੁਹਾਨੂੰ ਕੋਚ ਕੋਲ ਲੈ ਕੇ। ਉਹ ਜਾਂਦਾ ਜੀ ਝੋਟਾ ਕੈਮ ਹੋਈ ਜਾਂਦਾ ਦਿਨੋਂ ਦਿਨ ਕੋਚ। ਇਹ ਹੈਗੇ ਜੀ ਆਪਣਾ ਸਪ੍ਰਿੰਟ। ਆਹ ਟਕਲੀ ਮੰਗੇ ਦੀ ਕੁੜੀ।
ਮਾਗੇ ਦੀ ਕੁੜੀ, ਮਾਗੇ ਦੀ ਕੁੜੀ।
ਤੂੰ ਕਿਹਦੀ? ਤੂੰ ਕਿਹਦੀ?
ਜਿੰਦਰ ਦੀ।
ਜਿੰਦਰ ਦੀ। ਇਹ ਆਪਣੇ ਕੋਚ ਆ।
ਹਾਏ ਹਾਏ, ਇਹ ਆਪਣੇ ਕੋਚ ਸਾਹਿਬ ਆ, ਕਿੰਨੀਆਂ ਸਪ੍ਰਿੰਟਾਂ ਲਾਤੀਆਂ
ਲੱਗ ਗਿਆ ਪਤਾ ਨੀ ਲੱਗਣਾ, ਲਾਈ ਜਾਂਦੇ ਮੈਂ।
ਹੈਂ? ਗਿਣੀ ਦੀਆਂ ਵੀ ਹੋਈ ਦੀਆਂ ਮੰਮਾ, ਇਹੀ ਤਾਂ ਮਾਈਂਡ ਆ ਤੇਰਾ ਤੇਰਾ mind, presence of mind in ground, you ਗਿਣਿੰਗ ਦੀ ਸਪ੍ਰਿੰਟਾਂ।
ਪਾਛ ਪਾਛ।
ਠੀਕ ਆ, ਕਿੰਨੀਆਂ?
ਪਾਛ ਪਾਛ ਹੋ ਹੁਣ। ਪਾਠੇ ਪਾਠੇ ਪਾਸੇ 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 ਹੋਏ ਹੁਣ ਪਾਸੇ।
ਚਲੋ ਤੁਸੀਂ ਵੀ ਹੋਵੋ ਟਕਲੂ। ਤੇ ਹੁਣ ਤੁਹਾਨੂੰ ਖੜਦੇ ਆ ਕਬੱਡੀ ਵਾਲੀ ਗਰਾਊਂਡ 'ਚ। ਗਰਾਊਂਡ 'ਚ ਤਿਆਰ ਕਰਨੀ ਆ ਹੌਲੀ ਹੌਲੀ। ਕੋਚ ਰੱਖ ਲਿਆ ਵਾ ਤੇ ਕੰਮ ਯੰਗ ਹੀ ਆ। ਜਵਾਕ ਵਿਖਾਉਂਦੇ ਆ, ਘੇਰੀਆਂ ਦੋ ਆ ਸੁੱਖ ਨਾਲ। ਕਰੋ ਚੈੱਕ। ਇਹ ਆ ਜੀ ਮੱਤਾ, ਇਹ ਬੰਦਾ ਆਪਣਾ ਬਣਿਆ ਹੀ ਆ ਲਗਭਗ। ਇਹ ਆ ਗਏ ਇਹ ਨਿਆਣੇ। ਇਹ ਮੁੰਡਾ ਨਾਗਵਾਲ ਸਾਬੀ ਦਾ। ਕਿੰਨੀ ਵਾਰੀ ਫੜਿਆ ਗਿਆ ਓਏ?
ਦੋ ਕੁ ਵਾਰੀ ਫੜਿਆ, ਬਾਕੀ ਰੇਡਾਂ ਹੀ ਪਾਈਆਂ ਮੈਂ।
ਦੋ ਵਾਰੀ ਫੜਿਆ ਗਿਆ, ਤਿੰਨ ਕਬੱਡੀਆਂ ਪਾਈਆਂ।
ਨਹੀਂ, ਦੋ ਵਾਰੀ ਫੜਿਆ ਤੇ ਬਾਕੀ ਰੇਡਾਂ ਲੰਘਾਈਆਂ ਆ।
ਕਿੰਨੀਆਂ?
ਸੱਤ ਅੱਠ ਲੰਘਾ
ਸੱਤ ਅੱਠ ਨਗਾਤੀਆਂ। ਨਗਾਈ ਆ ਬਸ, ਨਾਸਾਂ ਨੂਸਾਂ ਪਾੜਦੇ ਅੱਕੇ ਕਿੱਦੇ ਦੀ ਪਤਾ ਲੱਗ ਜੇ ਮੁੰਡੇ ਸਾਬੀ ਦੇ ਨੇ ਰੇਡ ਪਾਈ ਆ। ਤੇ ਉਧਰ ਇਹ ਨੇ ਕੋਚ ਸਾਹਿਬ ਆਪਣੇ ਕਬੱਡੀ ਵਾਲੇ। ਇਹ ਲੱਗੀ ਇਹਦੀ ਚੈਨ। ਅਜੇ ਨਿਆਣੇ ਆਉਣੇ ਆ ਹੌਲੀ ਹੌਲੀ ਵੱਡੇ। ਇਹ ਆ ਜੀ ਰੈਡਰ, ਰੈਡਰ ਰੈਡਰ ਹੋਈ ਪਈ ਆ। ਉਹ ਪਾਲਿਆ ਮੁੱਦਾ ਖਾਈਦਾ ਦਿਸ਼ਾ ਆਸ਼ਕੀ ਮਾਰਦਾ ਹੀ ਤੇ ਮੁੱਦਾ ਕਰਤਾ ਹੀ ਬਗਾਨੇ ਪੁੱਤਾਂ। ਉਹ ਪਿਆ ਆਈਓ ਆਉਂਦਾ ਹੀ ਦੰਦੀਆਂ ਕੱਢਦਾ। ਹਾਂ, ਢਾਲਿਆ ਅਗਲਿਆਂ। ਹਾਂ, ਵਾਲ ਵੇਖ ਬੋਦੇ ਕਿੱਧਰ ਵਧਾਏ ਤੂੰ? ਗੱਲਾਂ ਨਹੀਂ ਕਰੀਦੀਆਂ ਪੁੱਤ, ਲਾਓ ਡੰਡ, ਮਿੰਟ ਮਾਰੋ।
ਭਾਜੀ ਲਾਲੇ ਲਾਲੇ ਭਾਜੀ।
ਲਾ ਲਏ ਆ?
ਹਾਂਜੀ।
ਠੀਕ ਹੈ, ਠੀਕ ਹੈ। ਕਿਤਨਾ ਕਿਤਨਾ ਡੰਡ ਲਗਾ ਲਿਆ?
ਅੱਸੀ, ਇੱਕ ਸੌ।
ਇੱਕ ਸੌ ਅੱਸੀ। ਆ ਆ ਹੈਗੇ ਆ ਆ ਲੈਵਲ ਵਾਲੇ ਬੱਚੇ ਵੇਖੋ ਕਿੰਨੇ ਲਾਏ।
ਇੱਕ ਸੌ ਅੱਸੀ।
ਹੁਣ ਤੁਹਾਨੂੰ ਅਸਤਰ ਵਿਖਾਉਂਦੇ, ਅਸਤਰ, ਰੀਅਲ ਅਸਤਰ। ਆ ਵੀ ਵੈਸੇ ਘੈਂਟ ਆ ਬੱਚੇ ਆ। ਉਹ ਆ ਇਹ ਜਿੱਦਾਂ ਵਿੱਚ ਨਿਆਣੇ ਦਾ ਧਿਆਨ ਵੀ ਰੱਖਦੇ ਆ ਤੇ ਆਪਣੀ ਮਿਹਨਤ ਵੀ ਲਾਉਂਦੇ ਆ। ਆ ਵੀ ਮੁੰਡਾ ਕੈਮ ਆ ਪੂਰਾ ਹੀ ਆ ਵਾ। ਆਹ ਆਪਣੇ ਦੋ ਨਿੱਕੇ ਨਿੱਕੇ ਜਿਹੇ ਸਿੰਘ ਪੂਰੇ ਯਾਂਗੇ। Hey, what's your name? ਨਾਂ ਕੀ ਆ?
Harshandeep Singh.
ਇਹ ਟਿੱਡੂ। ਉਹ ਅੱਛਾ ਅੱਛਾ, ਉਹਦੇ ਖਲੋਤੇ ਹੀ ਕੈਮਰਾ ਆਇਆ ਤੇ ਡੰਡ ਡੰਡ ਤੇ ਪੂਰੇ ਮਾਰੋ ਫਿਰ। ਹੈਂ, ਇਹ ਤਿੰਨੇ ਆਈਟਮਾਂ ਤੇ ਤਗੜੇ ਵੀ ਤਿੰਨੇ। ਇਹਨਾਂ ਨੂੰ ਨਾ ਦੱਸਣ ਦੀ ਲੋੜ ਆ, ਬਸ ਇਹਨਾਂ ਨੇ ਕਹਿਣਾ ਅੱਜ ਆਹ ਚੀਜ਼ ਲਾ ਦੋ, ਇਹਨਾਂ ਮਾਰੀ ਹੋ ਜਾਣੀ ਬਸ। ਹੈਂ।
ਓਈ ਆਂਦੀ, ਓਈ ਆਂਦੀ। ਓ ਜੂਸ, ਜੂਸ ਤੂੰ ਥੱਲੇ ਖਿਲਾ ਰਿਆ, ਜੂਸ ਡੋਲਿਆ ਈ।
ਨਿਆਣਿਆਂ ਦੀਆਂ ਗਲਾਸੀਆਂ ਪਾਟੀਆਂ ਸੀ ਅੱਧੇ ਵੱਧ
ਵੱਧ ਗਿਆ। ਵੇਲਾ ਆਪਣਾ ਕਦੀ ਹੌਸਲਾ ਨਹੀਂ ਪੈ ਚੂਰੀ ਖਾ ਲਈਏ। ਓ ਲੈ ਹਾਂ, ਚੜਦੀ ਕਲਾ ਕਿੰਨੀ ਕ?
ਲਓ ਜੀ, ਇੱਟਾਂ ਵੀ ਆ ਗਈਆਂ ਇੱਧਰ ਵੇਖੋ। ਹਾਂ ਪੁੱਤ, ਚੜ੍ਹਦੀ ਕਲਾ ਜੀ। ਤੇਰੀ ਮੰਮੀ ਵੀਡੀਓ ਵੇਖਣ ਦੀ। ਮੰਮੀ ਸਤਿ ਸ਼੍ਰੀ ਅਕਾਲ ਬੁਲਾ ਦੇ, ਬੁਲਾ ਦੇ, ਸਤਿ ਸ਼੍ਰੀ ਅਕਾਲ ਕਹਦੇ। ਨਹੀਂ ਕਹਿੰਦਾ ਜੀ। ਆ ਸਾਬੀ ਦਾ ਮੁੰਡਾ। ਹਾਂਜੀ ਮੱਤਾ ਮੱਤਾ, ਕਿੱਦਾਂ ਲੱਗੀ ਗੇਮ? ਸਵਾਦ ਆਉਂਦਾ ਫੁੱਲ? ਚੜ੍ਹਦੀ ਕਲਾ। ਡਾਈਟ ਵੱਲੋਂ ਕਮੀ ਹੋਵੇ ਤੇ ਕੋਈ? ਹਾਂ, ਹੁਣ ਘਰ ਵੀ ਤੁਹਾਨੂੰ ਪੂਰੀ ਕਰਨੀ ਪੈਣੀ ਡਾਈਟ ਪੁੱਤ। ਆਂਡੇ ਊਂਡੇ ਖਾ ਲੈਣਾ। ਚੱਲ ਪਨੀਰ ਖਾਇਆ ਕਰ। ਆਓ ਮਿੱਟੀ ਖਾਣਾ, ਮਿੱਟੀ ਖਾਣੇ ਨੂੰ। ਉਹ ਜੀ ਉਹ ਮੋਦੀ, ਮਿੱਟੀ ਖਾਣੇ ਨੂੰ ਜੂਸ ਪੀਣਾ। ਓਏ ਛੁੱਟੀ ਨਹੀਂ, ਜੂਸ ਨਹੀਂ ਪੀਣਾ ਤੇਰੀ ਭਾਨ ਨੂੰ ਕੁੱਤਿਆ। ਪੀ ਛੇਤੀ ਕਰ। ਪੰਜ ਕਿੰਨੇ? ਇੱਕ ਦੋ ਤਿੰਨ ਚਾਰ। ਨਹੀਂ ਪੀਤਾ।
ਡੰਡਾ ਫੜ ਕੇ ਨਾ ਡੰਡਾ।
ਲਓ ਜੀ, ਇਹੀ ਅੱਜ ਦਾ ਵਲੋਗ, ਇਸੇ ਨਾਲ ਕਰਦੇ ਹਾਂ ਸਮਾਪਤੀ। ਮਿਲਦੇ ਹਾਂ ਕਿਸੇ ਨਵੀਂ ਵੀਡੀਓ 'ਚ। ਵਲੋਗ ਨਾਲ ਬਣੇ ਰਹੋ ਤੇ ਮਿਹਨਤਾਂ ਮਾਰਿਆ ਕਰੋ ਆਪਣਾ। ਤੇ ਇਹੋ ਹੀ ਕਹਿਣਾ ਕਿ ਮਿਹਨਤ ਕਰੋਗੇ ਸਭ ਕੁਝ ਆ, ਜੇ ਮਿਹਨਤ ਨਹੀਂ ਹੈ ਤੇ ਕੁਝ ਨਹੀਂ ਹੈ। ਜੇ ਸਰੀਰ ਹੈ ਸਭ ਕੁਝ ਆ, ਜੇ ਸਰੀਰ ਨਹੀਂ ਹੈ ਤੇ ਕੁਝ ਨਹੀਂ ਆ। ਸੋ ਆਪਦੇ ਆਪ ਨੂੰ ਤਗੜਾ ਬਣਾਓ, ਲੋਕਾਂ ਦੀਆਂ ਗੱਲਾਂ 'ਚ ਨਾ ਆਇਆ ਕਰੋ, ਮਿਹਨਤਾਂ ਮਾਰਿਆ ਕਰੋ, ਠੋਕ ਠੋਕ ਮਾਰਿਆ ਕਰੋ, ਠੀਕ ਆ? ਚੜ੍ਹਦੀ ਕਲਾ ਵਾ, ਚੜ੍ਹਦੀ ਕਲਾ। ਚਲੋ ਲਵ you ਸਾਰਿਆਂ ਨੂੰ, ਮਿਲਦੇ ਆ, ਬਾਏ।